ਜਿਹੜਾ ਅਨੁਛੇਦ 25 ਆ, ਉਹਦਾ ਜਿਹੜਾ ਬੀ ਕਲੌਜ਼ ਆ, ਉਹਦੀ ਐਕਸਪਲੇਨੇਸ਼ਨ ਦੇ ਵਿੱਚ ਜਿਹੜਾ ਆ ਸਿੱਖਾਂ ਨੂੰ ਹਿੰਦੂ ਲਿਖਿਆ ਆ। ਉਹ ਜਿੱਦਾਂ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਾਨ ਜਿਹੜੇ ਉਹਨਾਂ ਦੇ ਹਿੰਦੂਆਂ ਲਈ ਖੁੱਲ੍ਹੇ ਹੋਣਗੇ, ਇਸ ਨੂੰ ਜਿਹੜਾ ਆ ਕੱਟ ਸ਼ਾਰਟ ਕਰਨ ਦੇ ਲਈ ਲੈਂਗੁਏਜ ਜਿਹੜੀ ਆ ਕਾਨੂੰਨ ਦੀ ਇੱਦਾਂ ਵਰਤੀ ਜਾਂਦੀ ਆ ਕਿ ਜਿੱਥੇ ਆਹ ਵਰਡ ਯੂਜ਼ ਕੀਤਾ ਆ ਜਾਂ ਕਿਤੇ ਪਹਿਲਾਂ ਹੋਇਆ ਆ, ਉਹਦਾ ਸੇਮ ਮਤਲਬ ਲਿਆ ਜਾਵੇ। ਨਹੀਂ ਸੀਗੀ। ਜਦੋਂ ਤੁਹਾਡੀ ਸਿੱਖਾਂ ਦੀ ਗਿਣਤੀ 2 ਕਰੋੜ ਦਿਖਾਲੀ ਜਾਂਦੀ ਆ, 2 ਕਰੋੜ 6 ਲੱਖ ਆ, ਪੰਜਾਬ ਦੇ ਵਿੱਚ 1 ਕਰੋੜ 60 ਲੱਖ ਆ, ਤਾਂ ਇਹਦਾ ਮਤਲਬ ਕੀ ਆ? ਤੁਸੀਂ ਜਿਹੜਾ ਆ ਹਿੰਦੂਆਂ ਤੋਂ ਅਲੱਗ ਆ।
ਦੇਖਦੇ ਹੈਗੇ ਆ ਕਿ ਪਿਛਲੇ ਸਮੇਂ ਦੇ ਦੌਰਾਨ ਸੰਵਿਧਾਨ ਦੇ ਵਿੱਚ ਬੰਦੇ ਨੂੰ ਜਿੰਨੀ ਮਰਜ਼ੀ ਜਾਇਦਾਦ ਰੱਖਣ ਦਾ ਵੀ ਅਧਿਕਾਰ ਸੀਗਾ, ਪਰ ਜਾਇਦਾਦ ਦਾ ਅਧਿਕਾਰ ਇਸ ਤੋਂ ਬਾਅਦ ਹਟਾ ਦਿੱਤਾ ਗਿਆ ਸੀਗਾ। ਕੋਈ ਨਾ ਕੋਈ ਅਮੈਂਡਮੈਂਟ ਅਜਿਹੀ ਕਰਕੇ ਆਰਟੀਕਲ ਵੀ ਹਟਾ ਦਿੱਤਾ ਜਾਵੇ, ਫਿਰ ਜ਼ਿਆਦਾ ਬਿਹਤਰ ਨਾ ਹੋ?
ਪੰਜਾਬ ਦੇ ਅੰਦਰ ਤਾਂ ਜਿਹੜੀ ਸਿੱਖਾਂ ਦੀ ਪ੍ਰਤੀਨਿਧਤਾ ਕਰਦੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਦੀ ਕੇਂਦਰ ਦੇ ਵਿੱਚ ਵੀ ਸਰਕਾਰ ਰਹੀ ਹੈ, ਉਹ ਭਾਈਵਾਲ ਰਹੇ ਹੈ। ਤਾਂ ਉਹ ਆਪਣਾ ਜਿਹੜਾ ਇੱਥੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਕੇਂਦਰ ਦੇ ਵਿੱਚ ਸੰਵਿਧਾਨਕ ਸੋਧ ਵਾਸਤੇ ਜਾਂ ਜੋ ਉਹ ਚਾਹੁੰਦੇ ਆ, ਜੋ ਉਹਨਾਂ ਨੂੰ ਠੀਕ ਨਹੀਂ ਲੱਗਦਾ, ਉਹ ਸੋਧ ਕਰਵਾ ਸਕਦੇ ਆ।
ਇਸ ਟਾਈਮ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਭਵਨ ਖੜ੍ਹੇ ਹੋਏ ਹਾਂ ਜਲੰਧਰ। ਇੱਥੇ ਅੱਜ ਕੁਝ ਐਸਸੀ ਵਰਗ ਦੇ ਨਾਲ ਸੰਬੰਧਿਤ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਇੱਕ ਮੀਟਿੰਗ ਕੀਤੀ ਗਈ ਤੇ ਇਸ ਮੀਟਿੰਗ ਦੇ ਵਿੱਚ ਕੁਝ ਕੁ ਸੰਜੀਦਾ ਮੁੱਦੇ ਆ ਜਿਹੜੇ ਉਹਨਾਂ ਨੂੰ ਛੂਹਿਆ ਗਿਆ। ਖਾਸ ਤੌਰ ਦੇ ਉੱਤੇ ਪਿਛਲੇ ਦਿਨਾਂ ਤੋਂ ਆਪਾਂ ਦੇਖ ਰਹੇ ਹੈਗੇ ਆ ਕਿ 26 ਜਨਵਰੀ ਵਾਲੇ ਦਿਨ ਵੀ ਆ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਆ ਜਿਹੜਾ ਉਹ ਤੋੜਿਆ ਗਿਆ ਤੇ ਇਸ ਤੋਂ ਬਾਅਦ ਆ ਜਿਹੜਾ ਲਗਾਤਾਰ ਆ ਜਿਹੜਾ ਇਸ ਤਰ੍ਹਾਂ ਦਾ ਪ੍ਰਚਾਰ ਆ ਜਿਹੜਾ ਸਾਨੂੰ ਦੇਖਣ ਨੂੰ ਸੁਣਨ ਨੂੰ ਮਿਲਿਆ ਹੈਗਾ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਤੇ ਮੀਡੀਆ ਦੇ ਉੱਤੇ ਵੀ ਆ ਜਿਹੜਾ ਕਿਤੇ ਨਾ ਕਿਤੇ ਪੰਜਾਬ ਦੀ ਆਬੋ ਹਵਾ ਨੂੰ ਆ ਜਿਹੜਾ ਹੋਰ ਹੀ ਰੰਗਤ ਦੇਣ ਦੀ ਜਿਹੜੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਆ। ਤੇ ਪਿਛਲੇ ਦਿਨੀਂ ਆ ਜਿਹੜਾ ਖਾਲਿਸਤਾਨੀ ਐਕਟਿਵਿਸਟ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦਾ ਵੀ ਬਿਆਨ ਆਉਂਦਾ ਹੈਗਾ ਤੇ ਉਸ ਬਿਆਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਆ ਜਿਹੜੀ ਉਹਨਾਂ ਦੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਤੇ ਪੰਜਾਬ ਦੇ ਵਿੱਚ ਇਸ ਤੋਂ ਬਾਅਦ ਫਿਰ ਤੋਂ ਨਵਾਂ ਮਾਹੌਲ ਆ ਜਿਹੜਾ ਦੇਖਣ ਨੂੰ ਮਿਲਿਆ। ਤੇ ਇੱਕ ਹੋਰ ਵਾਦ ਵਿਵਾਦ ਦੀ ਗੱਲ ਆ ਜਿਹੜੀ ਉਹ ਸੁਣਨ ਨੂੰ ਮਿਲੀ ਹੈਗੀ ਆ, ਜਿਸ ਦੇ ਉੱਤੇ ਖਾਸ ਤੌਰ ਦੇ ਉੱਤੇ ਵਿਵਾਦ ਬਣਿਆ ਹੈਗਾ ਜਿਸ ਮਾਮਲੇ ਨੂੰ ਲੈ ਕੇ, ਉਹ ਸਾਡੇ ਭਾਰਤੀ ਸੰਵਿਧਾਨ ਦੇ ਵਿੱਚ, ਸਾਡੇ ਕਨਸਟੀਟਿਊਸ਼ਨ ਦੇ ਵਿੱਚ ਧਾਰਾ 25 ਬੀ ਆ, ਕਿਉਂਕਿ ਭਾਰਤੀ ਸੰਵਿਧਾਨ ਦੇ ਵਿੱਚ ਕਈ ਧਾਰਾਵਾਂ ਹੈਗੀਆਂ ਤੇ ਉਹਨਾਂ ਹੀ ਧਾਰਾਵਾਂ ਦੇ ਵਿੱਚੋਂ ਧਾਰਾ 25 ਬੀ ਆ ਤੇ ਉਸ ਨੂੰ ਲੈ ਕੇ ਜਿਹੜਾ ਕਾਫੀ ਸਾਰਾ ਵਿਵਾਦ ਆ ਜਿਹੜਾ ਉਹ ਹੋਇਆ ਹੈਗਾ। ਸਾਡੇ ਨਾਲ ਇਸ ਮੀਟਿੰਗ ਦੇ ਅਟੈਂਡ ਕਰਨ ਵਾਲੇ, ਇਸ ਮੀਟਿੰਗ ਦੇ ਵਿੱਚ ਆਪਣੇ ਵਿਚਾਰ ਰੱਖਣ ਵਾਲੇ ਵੱਖ-ਵੱਖ ਆਗੂ ਮੌਜੂਦ ਨੇ ਤੇ ਸਾਡੇ ਨਾਲ ਚਰਨਜੀਤ ਜੀ ਮੌਜੂਦ ਨੇ ਜੋ ਕਿ ਐਡਵੋਕੇਟ ਨੇ। ਆਪਾਂ ਇਹਨਾਂ ਤੋਂ ਪਹਿਲਾਂ ਤਾਂ ਇਹ ਜਾਣਾਂਗੇ ਕਿ ਧਾਰਾ 25 ਕਨਸਟੀਟਿਊਸ਼ਨ ਦੇ ਵਿੱਚ ਹੈ ਕੀ ਆ, ਕੀ ਕਹਿੰਦੀ ਹੈਗੀ ਆ ਤੇ ਇਸ ਦੇ ਨਾਲ ਜੁੜੇ ਕੁਝ ਸਵਾਲ ਹੋਣਗੇ। ਕਾਨੂੰਨੀ ਪੱਖ ਤੋਂ ਕਿਵੇਂ ਦੇਖਦੇ ਹੈਗੇ, ਚਰਨਜੀਤ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਇਸ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੈ ਭੀਮ, ਜੈ ਭਾਰਤ।
ਜੀ। ਅੱਛਾ ਚਰਨਜੀਤ ਜੀ, ਜੇਕਰ ਦੇਖੀਏ ਤਾਂ ਆਪਾਂ ਪਿਛਲੇ ਦਿਨਾਂ ਤੋਂ ਧਾਰਾ 25 ਬੀ ਆ ਜਿਹੜਾ ਕਾਫੀ ਰੌਲਾ ਪੈ ਰਿਹਾ ਹੈਗਾ। ਜੇਕਰ ਦੇਖੀਏ ਤਾਂ ਸੰਵਿਧਾਨ ਦੇ ਵਿੱਚ ਧਾਰਾ 25 ਬੀ ਕਹਿੰਦੀ ਕੀ ਹੈਗੀ ਆ ਮੁੱਖ ਤੌਰ ਦੇ ਉੱਤੇ?
ਐਕਚੁਅਲੀ ਜਿਹੜਾ ਭਾਰਤ ਦਾ ਸੰਵਿਧਾਨ ਆ, ਉਹਦੇ ਵਿੱਚ ਆਰਟੀਕਲ ਆ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਆਪਾਂ ਅਨੁਛੇਦ ਕਹਿੰਦੇ ਆ, ਤੇ ਉਹਦੇ ਵਿੱਚ ਜਿਹੜਾ ਆ ਆਰਟੀਕਲ 25 ਜਿਹੜਾ ਆ, ਉਹ ਧਰਮ ਤੇ ਧਰਮ ਦੀ ਸੁਤੰਤਰਤਾ ਬਾਰੇ ਜਿਹੜਾ ਆ ਗੱਲ ਕਰਦਾ ਕਿ ਉਹਨਾਂ ਦੇ ਲੋਕਾਂ ਦੀ ਸੁਤੰਤਰਤਾ ਕੀ ਹੋਊਗੀ। ਜਿਹੜਾ ਹੁਣ ਪਿਛਲੇ ਦਿਨਾਂ ਤੋਂ ਜਾਂ 26 ਜਨਵਰੀ ਤੋਂ ਕਹਿ ਲਈਏ, ਜਿਹੜੇ ਵਿਦੇਸ਼ਾਂ 'ਚੋਂ ਬੈਠੇ ਲੋਕ ਜਿਹੜਾ ਆ ਇਹ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਕਨਫਲਿਕਟ ਪੈਦਾ ਕਰਨਾ ਚਾਹੁੰਦੇ ਆ, ਉਹਨਾਂ ਦਾ ਕਹਿਣ ਦਾ ਮੰਨ ਲਓ ਉਹ ਇਸ ਗੱਲ ਨੂੰ ਟਵਿਸਟ ਕਰਕੇ ਦੱਸਦੇ ਆ ਕਿ ਜਿਹੜਾ ਆ ਭਾਰਤ ਦੇ ਸੰਵਿਧਾਨ ਦੇ ਜਿਹੜਾ ਅਨੁਛੇਦ 25 ਆ, ਉਹਦਾ ਜਿਹੜਾ ਬੀ ਕਲੋਜ਼ ਆ, ਉਹਦੀ ਐਕਸਪਲੇਨੇਸ਼ਨ ਦੇ ਵਿੱਚ ਜਿਹੜਾ ਆ ਸਿੱਖਾਂ ਨੂੰ ਹਿੰਦੂ ਲਿਖਿਆ ਆ। ਉੱਥੇ ਵਰਡ ਸਿੱਖ, ਜੈਨ, ਬੁੱਧਿਸਟ ਲਿਖਿਆ ਆ ਕਿ ਉਹ ਜਿੱਦਾਂ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਾਨ ਜਿਹੜੇ ਉਹਨਾਂ ਦੇ ਹਿੰਦੂਆਂ ਲਈ ਖੁੱਲ੍ਹੇ ਹੋਣਗੇ, ਇਸ ਨੂੰ ਜਿਹੜਾ ਆ ਕੱਟ ਸ਼ਾਰਟ ਕਰਨ ਦੇ ਲਈ ਲੈਂਗੁਏਜ ਜਿਹੜੀ ਆ ਕਾਨੂੰਨ ਦੀ ਇੱਦਾਂ ਵਰਤੀ ਜਾਂਦੀ ਆ ਕਿ ਜਿੱਥੇ ਆਹ ਵਰਡ ਯੂਜ਼ ਕੀਤਾ ਆ ਜਾਂ ਕਿਤੇ ਪਹਿਲਾਂ ਹੋਇਆ ਆ, ਉਹਦਾ ਸੇਮ ਮਤਲਬ ਲਿਆ ਜਾਵੇਗਾ। ਇੱਦਾਂ ਹੀ ਇਹ ਵਰਡ ਜਿਹੜਾ ਹੈ ਹਿੰਦੂ ਤੇ ਹਿੰਦੂਆਂ ਦੇ ਧਾਰਮਿਕ ਸਥਾਨ, ਉਹਨਾਂ ਦਾ ਮਤਲਬ ਉਹਨਾਂ ਨੇ ਇਹ ਲਿਆ ਆ ਜਿਹੜੇ ਸੰਵਿਧਾਨ ਨਿਰਮਾਤਾ ਆ ਕਿ ਜਦੋਂ ਵਰਡ ਜਿਹੜਾ ਆ ਸਿੱਖ ਆਊਗਾ ਤਾਂ ਸਿੱਖਾਂ ਦੇ ਸੰਸਥਾਨ, ਜਦੋਂ ਜੈਨ ਆਊਗਾ ਤਾਂ ਜੈਨਾਂ ਦੇ ਸੰਸਥਾਨ, ਤੇ ਜਦੋਂ ਬੁੱਧ ਆਊਗਾ ਤਾਂ ਬੁੱਧਿਸਟਾਂ ਦੇ ਸੰਸਥਾਨ ਜਿਹੜੇ ਆ ਉਹਨਾਂ ਲਈ ਖੁੱਲ੍ਹੇ ਹੋਣਗੇ। ਉਹਨਾਂ ਨੇ ਕਿਤੇ ਵੀ ਇਹ ਸ਼ਬਦ ਨਹੀਂ ਲਿਖਿਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਗੱਲ ਕਰੀਏ ਜਾਂ ਜਿਹੜੀ ਕਨਸਟੀਟਿਊਐਂਟ ਅਸੈਂਬਲੀ ਆ, ਕਿ ਹਿੰਦੂ ਜਿਹੜੇ ਆ ਉਹ ਜਿਹੜੇ ਸਿੱਖ ਆ ਹਿੰਦੂਆਂ ਦਾ ਪਾਰਟ ਆ। ਇਹਦੀ ਇੱਕ ਬੈਸਟ ਐਗਜ਼ਾਮਪਲ ਜਿਹੜੀ ਆ ਉਹ ਆਪਾਂ ਇਸ ਤਰ੍ਹਾਂ ਲੈ ਸਕਦੇ ਹਾਂ, ਹਰੇਕ 10 ਸਾਲ ਬਾਅਦ ਸੈਂਸਸ ਹੁੰਦੀ ਆ, ਉਹਦੇ ਵਿੱਚ ਜਿਹੜੀ ਆ ਅਲੱਗ-ਅਲੱਗ ਧਰਮਾਂ ਦੀ ਗਿਣਤੀ ਕੀਤੀ ਜਾਂਦੀ ਆ। 6 ਜਿਹੜੇ ਮੁੱਖ ਧਰਮ ਆ, ਵੱਡੇ ਧਰਮ ਆ, ਉਹਨਾਂ ਦੇ ਅੰਕੜੇ ਜਿਹੜੇ ਆ ਦਿਖਾਲੇ ਜਾਂਦੇ ਆ। ਉਸ ਤੋਂ ਇਲਾਵਾ 2011 ਦੇ ਵਿੱਚ 83 ਹੋਰ ਧਰਮ ਆ ਛੇਆਂ ਤੋਂ ਇਲਾਵਾ। ਇੱਕ ਹੋਰ ਕੈਟਾਗਰੀ ਹੈ ਜਿਨ੍ਹਾਂ ਨੇ ਆਪਣਾ ਧਰਮ ਨਹੀਂ ਦੱਸਿਆ ਹੈਗਾ, ਠੀਕ ਆ। ਸੱਤ ਕੈਟਾਗਰੀਆਂ ਦਾ ਜਿਹੜੀ ਆ ਜਨਗਣਨਾ ਹੋਈ ਆ, ਉਹ ਤੋਂ ਆਪਾਂ ਇਹ ਅੰਦਾਜ਼ਾ ਲਾਉਂਦੇ ਆ, ਜਦੋਂ ਸਿੱਖਾਂ ਦੀ ਅਲੱਗ ਗਿਣਤੀ ਹੋ ਗਈ, ਬੁੱਧਿਸਟਾਂ ਦੀ ਅਲੱਗ ਗਿਣਤੀ ਹੋ ਗਈ, ਜੇ ਉਹ ਹਿੰਦੂ ਹੀ ਹੁੰਦੇ ਤਾਂ ਫਿਰ ਕੱਲੀ ਇਸ ਦੇਸ਼ ਦੇ ਵਿੱਚ ਹਿੰਦੂਆਂ ਦੀ, ਮੁਸਲਮਾਨਾਂ ਦੀ, ਕ੍ਰਿਸਚਨਾਂ ਦੀ ਗਿਣਤੀ ਦਿਖਾਲੀ ਜਾਣੀ ਸੀਗੀ। ਜਦੋਂ ਤੁਹਾਡੀ ਸਿੱਖਾਂ ਦੀ ਗਿਣਤੀ 2 ਕਰੋੜ ਦਿਖਾਲੀ ਜਾਂਦੀ ਆ, 2 ਕਰੋੜ 6 ਲੱਖ ਆ, ਪੰਜਾਬ ਦੇ ਵਿੱਚ 1 ਕਰੋੜ 60 ਲੱਖ ਆ, ਤਾਂ ਇਹਦਾ ਮਤਲਬ ਕੀ ਆ? ਤੁਸੀਂ ਜਿਹੜਾ ਆ ਹਿੰਦੂਆਂ ਤੋਂ ਅਲੱਗ ਆ। ਇੱਕ ਹੋਰ ਜਿਹੜੀ ਚੀਜ਼ ਆ, ਮੈਂ ਇਸ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਆ ਕਿ ਮੈਂ 2011 ਦਾ ਜਿਹੜਾ ਸੈਂਸਸ ਹੋਇਆ, ਉਹਦੇ ਅੰਕੜੇ ਆ ਅਵੇਲੇਬਲ ਆ। ਪੰਜਾਬ ਦੇ ਵਿੱਚ ਜਿਹੜਾ ਆ, ਪੰਜਾਬ ਦੀ ਪੋਪੂਲੇਸ਼ਨ 2 ਕਰੋੜ 77 ਲੱਖ ਆ, ਉਹਦੇ ਵਿੱਚ ਧਾਰਮਿਕ ਦੀ ਜਦੋਂ ਗਿਣਤੀ ਹੋਈ ਤਾਂ ਜਿਹੜਾ ਆ ਸਿੱਖਾਂ ਦੀ ਗਿਣਤੀ 1 ਕਰੋੜ 60 ਲੱਖ ਆ।
ਤਾਂ ਸ਼ਡਿਊਲ ਕਾਸਟਾਂ ਦੀ ਗਿਣਤੀ ਪੂਰੇ ਪੰਜਾਬ ਦੇ ਵਿੱਚ 88 ਲੱਖ ਆ। 88 ਲੱਖ ਦੇ ਵਿੱਚੋਂ 53 ਲੱਖ ਲੋਕ ਜਿਹੜੇ ਸ਼ਡਿਊਲ ਕਾਸਟਾਂ ਦੇ ਆ, ਉਹ ਸਿੱਖ ਧਰਮ ਨੂੰ ਫੋਲੋ ਕਰਦੇ ਆ। ਮੈਂ ਗੁਰਪਤਵੰਤ ਸਿੰਘ ਪੰਨੂ ਤੇ ਐਦਾਂ ਦੇ ਹੋਰ ਜਿਹੜੇ ਖਿਆਲ ਰੱਖਦੇ, ਉਹਨਾਂ ਨੂੰ ਮੈਂ ਦੱਸ ਦਵਾਂ, ਜੇ ਤੁਸੀਂ ਇਹਨੂੰ ਕਿਤੇ ਕਾਊਂਟ ਕਰਕੇ ਦੇਖੋ ਤਾਂ ਹਰੇਕ ਤੀਜਾ ਬੰਦਾ ਜਿਹੜਾ ਸਿੱਖ ਆ, ਉਹ ਸ਼ਡਿਊਲ ਕਾਸਟ ਆ। ਪੂਰੇ ਇੰਡੀਆ ਦੇ ਵਿੱਚੋਂ ਦੇਖਿਆ ਜਾਵੇ ਤਾਂ ਜਿਹੜਾ ਚੌਥਾ ਆ ਤੇ ਉਹ ਜਿਹੜਾ ਆ ਸ਼ਡਿਊਲ ਕਾਸਟ ਆ। ਇਸ ਕਰਕੇ ਜਿਹੜਾ ਐਦਾਂ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ ਹੈ। ਇਹ ਜਿਹੜਾ ਪੰਜਾਬ ਦਾ ਭਾਈਚਾਰਾ ਆ, ਉਹਨੂੰ ਅਲੱਗ ਨਹੀਂ ਕਰਨਾ ਚਾਹੀਦਾ। ਜਿਹੜੀ ਇਹ ਲੈਂਗੁਏਜ ਆ, ਜਿਹਨੂੰ ਬਾਅਦ ਵਿੱਚ ਹਰਸਿਮਰਤ ਕੌਰ ਬਾਦਲ ਨੇ ਵੀ ਵੈਰੀਫਾਈ ਕੀਤਾ ਕਿ ਐਦਾਂ ਹੀ ਆ, ਬਟ ਜਿਹੜੇ ਲਾਅ ਦੇ ਸਮਝਣ ਵਾਲੇ ਆ, ਉਹ ਇਹ ਚੀਜ਼ ਨੂੰ ਸਮਝਦੇ ਆ। ਸੁਪਰੀਮ ਕੋਰਟ ਦੀਆਂ ਬਹੁਤ ਸਾਰੀਆਂ ਜੱਜਮੈਂਟ ਇਹਦੇ ਉੱਤੇ ਆ। ਉਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਹੈ ਕਿ ਇਹਨਾਂ ਦੋਨਾਂ ਭਾਈਚਾਰਿਆਂ ਦੇ ਵਿੱਚ ਦੁਫੇੜ ਨਹੀਂ ਖੜ੍ਹੀ ਕਰਨੀ ਚਾਹੀਦੀ ਹੈ।
ਚਰਨਜੀਤ ਜੀ, ਆਪਾਂ ਜੇਕਰ ਦੇਖੀਏ ਤਾਂ ਪਿਛਲੇ ਸਮੇਂ ਦੇ ਦੌਰਾਨ NRC, CAA ਆਇਆ, ਜਦੋਂ ਉਹ ਲਾਅ ਬਣਨ ਦੀ ਗੱਲ ਆਈ ਸੀ, ਉਹ ਐਕਟ ਬਣਨ ਦੀ ਗੱਲ ਆਈ, ਤਾਂ ਸੈਪਰੇਟ ਧਰਮ ਆ ਜਿਹੜੇ ਉਹਦੇ ਵਿੱਚ ਰੱਖੇ ਗਏ, ਜਿਨ੍ਹਾਂ ਵਿੱਚ ਬੋਧੀ, ਈਸਾਈ। ਪਰ ਇਹ ਹੈਗਾ ਕਿ ਜਦੋਂ ਉੱਥੇ ਆਪਾਂ ਕਹਿੰਦੇ ਹੈਗੇ ਵੀ ਸੈਪਰੇਟ ਧਰਮ ਦੀ ਵਰਤੋਂ ਕੀਤੀ ਗਈ, ਵਰਡ ਦੀ ਯੂਜ਼ ਕੀਤਾ ਗਿਆ, ਫਿਰ ਇੱਥੇ ਵੀ ਤਾਂ ਇੱਕ ਸੈਪਰੇਟ ਧਰਮ ਦੀ ਯੂਜ਼ ਕੀਤਾ ਗਿਆ ਵਰਡ, ਹਿੰਦੂ ਵਰਡ ਯੂਜ਼ ਕੀਤਾ ਗਿਆ। ਕਿਤੇ ਨਾ ਕਿਤੇ ਉਹ ਦੋਨੇ ਇਹ ਧਾਰਨਾਵਾਂ ਹੈਗੀਆਂ, ਇਹਨਾਂ ਦੇ ਵਿੱਚ ਆਪਸੀ ਕਿਵੇਂ ਦੇਖਦੇ ਹੋ, ਸਿਮਿਲੈਰਿਟੀ ਨਹੀਂ ਗੀ ਫਿਰ?
ਨਹੀਂ ਸਰ, ਸਿਮਿਲੈਰਿਟੀ ਜਿਹੜੀ ਹੈ ਨਾ, CAA ਆ ਜਾਂ NRC ਆ, ਚਲੋ ਉਹਨੂੰ ਤਾਂ ਬਾਅਦ ਵਿੱਚ ਇਹਨਾਂ ਨੇ ਇੰਪਲੀਮੈਂਟ ਹੀ ਨਹੀਂ ਕੀਤਾ ਹੈਗਾ, ਕਿਉਂਕਿ
ਰੌਲਾ ਇਸ ਗੱਲ ਤੋਂ ਪਿਆ ਸੀ ਨਾ ਵੀ ਉਹਨਾਂ ਨੇ ਸੈਪਰੇਟ ਧਰਮਾਂ ਨੂੰ ਲਿਖਿਆ ਸੀ, ਸਾਰੇ ਧਰਮ ਨਹੀਂ ਲਿਆ ਕਿਹਾ ਸੀਗਾ।
ਉਹਨਾਂ ਨੇ ਜਦੋਂ ਨਾਗਰਿਕਤਾ ਦੇਣ ਦੀ ਗੱਲ ਕੀਤੀ ਸੀਗੀ ਕਿ ਆਹ ਦੇਸ਼ਾਂ ਦੇ ਵਿੱਚੋਂ ਆਏ, ਉਹਨਾਂ ਨੇ ਮੁਸਲਮਾਨਾਂ ਨੂੰ ਜਿਹੜਾ ਉਹਦੇ ਵਿੱਚੋਂ ਕੱਢਿਆ ਸੀਗਾ ਕਿ ਉਹਨਾਂ ਨੂੰ ਨਾਗਰਿਕਤਾ ਦਿੱਤੀ ਨਹੀਂ ਜਾਣੀ ਚਾਹੀਦੀ, ਜਦ ਕਿ ਉਹ ਵੀ ਭਾਰਤ ਦੇ ਸੰਵਿਧਾਨ ਦੇ ਖਿਲਾਫ ਸੀਗਾ। ਉਹਦੇ ਵਿੱਚ ਸਿੱਖਾਂ ਨੂੰ ਵੀ ਸੀਗੀ, ਜਿਹੜੇ ਦੂਸਰੇ ਦੇਸ਼ਾਂ ਤੋਂ, ਜਿੱਦਾਂ ਈਰਾਨ ਵਗੈਰਾ ਤੋਂ ਸਿੱਖ ਆਏ ਆ, ਕ੍ਰਿਸਚਨ ਆਏ, ਬੁੱਧੀ ਆਏ ਆ, ਪਰ ਉਹ ਜਿਹੜਾ ਉਹਨਾਂ ਦਾ ਫੈਸਲਾ ਸੀਗਾ ਜਾਂ ਉਹਨਾਂ ਨੇ ਜੋ ਅਡਾਪਟ ਕੀਤਾ, ਉਹ ਵੀ ਅਨਕਨਸਟੀਟਿਊਸ਼ਨਲ ਸੀਗਾ। ਜੇ ਹੁਣ ਆਪਾਂ ਅੱਜ ਕਰੀਏ, ਇਹ ਵੀ ਅਨਕਨਸਟੀਟਿਊਸ਼ਨਲ ਹੈ, ਕਿਉਂਕਿ ਸਾਡੇ ਜਿਹੜੇ ਦੇਸ਼ ਦਾ ਜਿਹੜਾ ਸਾਡਾ ਜਿਹੜਾ ਕਲਚਰ ਕਹਿ ਲਈਏ ਜਾਂ ਦੇਸ਼ ਦਾ ਸੰਵਿਧਾਨ ਆ, ਉਹ ਸੈਕੂਲਰ ਹੈਗਾ ਆ। ਸਾਡਾ ਦੇਸ਼ ਸੈਕੂਲਰਿਜ਼ਮ ਤੇ ਖੜ੍ਹਾ ਆ। ਅਸੀਂ ਕਿਸੇ ਨਾਲ ਜਿਹੜਾ ਆ ਉਹਦੇ ਮਜ਼ਹਬ ਦੇ ਆਧਾਰ ਤੇ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ, ਉਹਨੂੰ ਉਹਦੇ ਨਾਲ ਜਿਹੜੀ ਆ ਵਿਭਿੰਨਤਾ ਨਹੀਂ ਕਰ ਸਕਦੇ। ਇਸ ਕਰਕੇ ਜਿਹੜਾ ਉਸ ਵਕਤ ਵੀ ਇਹਦੀ ਮੁਖਾਲਫਤ ਹੋਈ ਸੀਗੀ ਤੇ ਅੱਜ ਵੀ ਹੋਣੀ ਬਣਦੀ ਆ। ਤੇ ਜਿਹੜਾ ਇਹ ਜਿਹੜੇ ਕਰ ਰਹੇ ਆ ਕੁਛ ਜਿਹੜੇ ਦੇਸ਼ ਦੇ ਵਿੱਚ ਦੁਫਾੜ ਖੜ੍ਹਾ ਕਰਨਾ ਚਾਹੁੰਦੇ ਆ, ਉਹ ਇਹਨਾਂ ਨੂੰ ਜਿਹੜਾ ਸਾਨੂੰ ਸਮਝਣਾ ਚਾਹੀਦਾ। ਅੱਛਾ, ਇੱਕ ਗੱਲ ਹੋਰ ਮੈਂ ਇੱਥੇ ਕਹਿਣਾ ਚਾਹਾਂ, ਜਦੋਂ ਇਹ ਚੀਜ਼ ਹੈਗੀ ਇੱਕ ਲਾਅ ਦੀ, ਸਿੱਖਾਂ ਦੀ ਸਭ ਤੋਂ ਵੱਡੀ ਜਿਹੜੀ ਸੰਸਥਾ ਆ, ਜਿਹੜੀ ਸਿੱਖਾਂ ਨੂੰ ਕੰਟਰੋਲ ਕਰਦੀ ਜਾਂ ਸਿੱਖ ਜਿਹਨੂੰ ਮੰਨਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਥੇਦਾਰ ਸਾਹਿਬਾਨ ਆ, ਜਿਹੜੇ ਉੱਥੇ ਦੇ ਮੁੱਖ ਜਿਹੜੇ ਉਹਦੇ ਨੁਮਾਇੰਦੇ ਆ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਜ਼ਰੂਰ ਕਲੈਰੀਫਾਈ ਕਰ ਦੇਣਾ ਚਾਹੀਦਾ, ਤਾਂ ਕਿ ਸਿੱਖ ਸਮਾਜ ਜਿਹੜਾ ਆ, ਜਿਹਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਇਸ ਚੀਜ਼ ਨੂੰ ਸਮਝੇ, ਤਾਂ ਕਿ ਜਿਹੜਾ ਆ ਇਹ ਪੰਜਾਬ ਦੇ ਹਾਲਾਤ ਜਿੱਦਾਂ ਹੈ ਐਦਾਂ ਹੀ ਬਣੇ ਰਹਿਣ।
ਕਿਉਂਕਿ ਉਹਨਾਂ ਦੇ ਪਾਸ ਪੈਸਾ ਹੈ, ਉਹਨਾਂ ਦੇ ਪਾਸ ਜਿਹੜੀ ਹੈ ਵਕੀਲ ਹੈਗੇ ਆ, ਉਹ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਆ ਸਿੱਖਾਂ ਦੇ ਵਿੱਚ ਮੈਸੇਜ ਦੇ ਸਕਦੇ ਔਰ ਲੋਕ ਉਹਨਾਂ ਦੇ ਫੈਸਲੇ ਨੂੰ ਮੰਨਣਗੇ। ਜ਼ਿਆਦਾ ਕਰਕੇ ਪੰਜਾਬ ਦੇ ਸਿੱਖ ਜਿਹੜੇ ਆ, ਉਹ ਇਸ ਚੀਜ਼ ਨੂੰ ਸਮਝਦੇ ਆ। ਕੁਛ ਕੁ ਜਿਹੜੇ ਹੈਗੇ ਆ, ਐਦਾਂ ਦੀਆਂ ਘਟਨਾਵਾਂ ਕਰਕੇ ਜਿਹੜਾ ਆ ਪਪੂਲੈਰਿਟੀ ਜਾਂ ਪੈਸਾ ਮੰਨ ਲਓ ਲੈਣਾ ਚਾਹੁੰਦੇ ਆ, ਸ਼ੋਹਰਤ ਫੋਕੀ ਚਾਹੁੰਦੇ ਆ। ਤੇ ਸਾਨੂੰ ਜਿਹੜਾ ਆ, ਸਾਡੀ ਬੇਨਤੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਿ ਉਹ ਕਲੀਅਰ ਕਰਨ ਕਿ ਜਿਹੜਾ ਆ ਐਦਾਂ ਦਾ ਜਿਹੜਾ ਸੰਵਿਧਾਨ ਦੇ ਵਿੱਚ ਨਹੀਂ ਲਿਖਿਆ ਗਿਆ।
ਅੱਛਾ ਚਰਨਜੀਤ ਜੀ, ਜੇਕਰ ਕਿਸੇ ਚੀਜ਼ ਦੇ ਉੱਤੇ ਰੌਲਾ ਪੈਂਦਾ ਹੈਗਾ, ਆਪਾਂ ਦੇਖਦੇ ਹੈਗੇ ਆ ਕਿ ਪਿਛਲੇ ਸਮੇਂ ਦੇ ਦੌਰਾਨ ਸੰਵਿਧਾਨ ਦੇ ਵਿੱਚ ਬੰਦੇ ਨੂੰ ਜਿੰਨੀ ਮਰਜ਼ੀ ਜਾਇਦਾਦ ਰੱਖਣ ਦਾ ਵੀ ਅਧਿਕਾਰ ਸੀਗਾ, ਪਰ ਜਾਇਦਾਦ ਦਾ ਅਧਿਕਾਰ ਇਸ ਤੋਂ ਬਾਅਦ ਹਟਾ ਦਿੱਤਾ ਗਿਆ ਸੀਗਾ। ਕੋਈ ਨਾ ਕੋਈ ਅਮੈਂਡਮੈਂਟ ਅਜਿਹੀ ਕਰਕੇ ਆਰਟੀਕਲ ਵੀ ਹਟਾ ਦਿੱਤਾ ਜਾਵੇ, ਫਿਰ ਜ਼ਿਆਦਾ ਬਿਹਤਰ ਨਾ ਹੋਊਗਾ?
ਦੇਖੋ, ਜੇ ਇਹਦੇ ਨਾਲ ਹੀ ਆਪਾਂ ਐਕਸਪਲੇਨ ਹੀ ਕਰਨਾ ਹੋਵੇ, ਜਿੱਦਾਂ ਹੁਣ ਇੱਦਾਂ ਲਿਖਿਆ ਹੈ ਕਿ ਹਿੰਦੂ ਵਰਡ ਦੇ ਨਾਲ ਜੇ ਹਿੰਦੂ ਇੰਸਟੀਟਿਊਸ਼ਨ, ਐਦਾਂ ਹੀ ਥੱਲੇ ਉਹਦੇ ਲਿਖਿਆ ਜਾਊਗਾ ਜੈਨ ਤੇ ਉਹਨਾਂ ਦੇ ਇੰਸਟੀਟਿਊਸ਼ਨ, ਐਦਾਂ ਹੀ ਲਿਖ ਦਿੱਤਾ ਜਾਊਗਾ ਸਿੱਖ ਉਹਨਾਂ ਦੇ ਇੰਸਟੀਟਿਊਸ਼ਨ। ਉਹਦੇ ਨਾਲ ਇਹ ਵਧੀਆ ਲੈਂਗੁਏਜ ਯੂਜ਼ ਨਹੀਂ ਹੋਈ ਕਿ ਪਰ ਜਿਹੜਾ ਇਹਦਾ ਸੰਵਿਧਾਨ ਦੇ ਮੰਨ ਲਓ ਉਹਨੂੰ ਵੱਡਾ ਕਰਨ ਦੀ ਬਜਾਏ ਉਹਨੂੰ ਸ਼ਾਰਟ ਕਰਨ ਦੇ ਲਈ ਇਹ ਲੈਂਗੁਏਜ ਆ ਜਿਹੜੀ ਕਾਨੂੰਨ ਦੀ, ਉਹਨੂੰ ਬਹੁਤ ਕੁਛ ਮੰਨ ਲਓ ਹਰ ਥਾਂ ਡਿਫਾਈਨ ਕਰਨ ਦੀ ਬਜਾਏ ਇੱਕ ਥਾਂ ਤੇ ਐਕਸਪਲੇਨ ਕਰ ਦਿੱਤਾ ਜਾਂਦਾ, ਉੱਥੇ ਕਹਿ ਦਿੱਤਾ ਜਾਂਦਾ ਕਿ ਇਹ ਆਰਟੀਕਲ 2 'ਚ ਲਿਖਿਆ ਆ, 3 'ਚ ਲਿਖਿਆ, ਉਹਦਾ ਸੇਮ ਮਤਲਬ ਸਮਝ ਲਿਆ ਜਾਵੇ। ਜੇ ਹੁਣ ਆਪਣਾ ਮਕਸਦ ਹੈ ਕਿ ਇਹਨੂੰ ਕਲੀਅਰ ਕਰ ਦਿੱਤਾ ਜਾਵੇ, ਤਾਂ ਹੁਣ ਇਹਦੇ ਥੱਲੇ ਹਰੇਕ ਤਿੰਨ ਚੀਜ਼ਾਂ ਹੋਰ ਐਡ ਕੀਤੀਆਂ ਜਾਣਗੀਆਂ ਕਿ ਸਿੱਖਾਂ ਦੇ ਇੰਸਟੀਟਿਊਸ਼ਨ ਸਿੱਖਾਂ ਲਈ, ਬੋਧੀਆਂ ਦੇ ਬੋਧੀਆਂ ਲਈ, ਜੈਨਾਂ ਦੇ ਜੈਨਾਂ ਲਈ। ਪਰ ਜਿਹੜੇ ਲਾਅ ਸਮਝਦੇ ਆ ਉਹਨਾਂ ਨੇ ਤਾਂ ਫਿਰ ਉਹ ਤਾਂ ਇਸ ਚੀਜ਼ ਨੂੰ ਸਮਝਦੇ, ਜਿਹੜੇ ਨਹੀਂ ਸਮਝਦੇ ਉਹਨਾਂ ਨੇ ਫੇਰ ਵੀ ਇਹ ਜਿਹੜਾ ਆ ਮੰਨ ਲਓ ਪ੍ਰੋਬਲਮ ਜਾਂ ਕਹਿ ਲਈਏ ਜਾਂ ਇੰਟਰਪ੍ਰੀਟੇਸ਼ਨ ਆਪਣੇ ਹਿਸਾਬ ਨਾਲ ਕਰਨੀ, ਉਹ ਤਾਂ ਕਰੀ ਜਾਣੀ ਆ।
ਜੀ। ਪ੍ਰਧਾਨ ਜੀ, ਜਦੋਂ ਤੋਂ ਆਪਾਂ ਦੇਖਦੇ ਹਾਂ ਪਿਛਲੇ ਸਮੇਂ ਤੋਂ ਜਿਹੜਾ ਇਹ ਮਾਹੌਲ ਬਣਾਇਆ ਜਾ ਰਿਹਾ ਪੰਜਾਬ ਦੇ ਵਿੱਚ, 26 ਜਨਵਰੀ ਨੂੰ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਹਮਲਾ ਹੁੰਦਾ, ਇਸ ਤੋਂ ਬਾਅਦ ਹੋਰਨਾਂ ਬੁੱਤਾਂ ਦੇ ਉੱਤੇ ਹਮਲਾ ਹੁੰਦਾ ਹੈਗਾ, ਗੁਰਪਤਵੰਤ ਪੰਨੂ ਦਾ ਬਿਆਨ ਆਉਂਦਾ ਹੈਗਾ, ਇਹ ਸਾਰੇ ਵਰਤਾਰੇ ਨੂੰ, ਇਹ ਸਾਰੇ ਵਰਤਾਂਤ ਨੂੰ ਆ ਜਿਹੜਾ ਕਿਵੇਂ ਦੇਖਦੇ ਹੋ ਤੁਸੀਂ?
ਅਸਲ 'ਚ ਕੀ ਹੈ ਕਿ ਇੱਕ ਨਾ ਹਮੇਸ਼ਾ ਹੀ ਇਸ ਦੇਸ਼ ਦੇ ਵਿੱਚ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਨਫ਼ਰਤ ਜਿਹੜਾ ਹੈਗਾ ਇੱਕ ਧਿਰ ਦੇ ਖਿਲਾਫ ਬਣ ਕੇ ਇੱਕ ਜਿਹੜਾ ਹੈਗਾ ਵਰਤਾਂਤ ਸਿਰਜਿਆ ਜਾ ਰਿਹਾ। ਤਾਂ ਇਹਦੇ ਪਿੱਛੇ ਜਿਹੜੀ ਹੈਗੀ ਆ ਉਹ ਖਾਸ ਤੌਰ ਤੇ ਸਿੱਖਾਂ ਦਾ ਇੱਕ ਵਰਗ ਹੈ ਜਿਹੜਾ ਕੁਦਰਤੀ ਤੌਰ ਤੇ ਜਿਹੜਾ ਬਾਬਾ ਸਾਹਿਬ ਦੇ ਜਾਂ ਭਾਰਤੀ ਸੰਵਿਧਾਨ ਦੀਆਂ ਜੋ ਧਾਰਾਵਾਂ ਨੇ ਉਸ ਨੂੰ ਉਹ ਸਹੀ ਰੂਪ 'ਚ ਸਮਾਜ 'ਚ ਲਾਗੂ ਨਹੀਂ ਹੋਣਾ ਦੇਣਾ ਚਾਹੁੰਦਾ। ਤਾਂ ਇਹਦੇ 'ਚ ਜਿਹੜੀ ਧਾਰਾ 25 ਦਾ ਰੌਲਾ ਪਾਇਆ ਜਾ ਰਿਹਾ, ਅਸਲ 'ਚ ਜਿਵੇਂ ਪੌਰੀ ਸਾਹਿਬ ਨੇ ਦੱਸਿਆ, ਉਹਦੇ 'ਚ ਬਿਲਕੁਲ ਸਾਫ਼ ਹੈ ਕਿ ਹਿੰਦੂ ਇੰਸਟੀਟਿਊਸ਼ਨ ਹੋ ਗਏ, ਸਿੱਖ ਇੰਸਟੀਟਿਊਸ਼ਨ ਹੋ ਗਏ, ਜੈਨ ਹੋ ਗਏ, ਪਾਰਸੀ ਹੋ ਗਏ, ਉਹ ਅਲੱਗ-ਅਲੱਗ ਹੈ, ਗਿਣਤੀ ਅਲੱਗ ਹੁੰਦੀ ਹੈ। ਉਹਨਾਂ ਨੂੰ ਧਾਰਮਿਕ ਸੁਤੰਤਰਤਾ ਹੈ, ਆਪਣੇ ਧਰਮ ਨੂੰ ਫੈਲਾਉਣ ਦੀ, ਆਪਣੇ ਧਰਮ ਨਾਲ ਸੰਬੰਧਿਤ ਹਰ ਕੰਮ ਕਰਨ ਦੀ ਆਜ਼ਾਦੀ ਭਾਰਤੀ ਸੰਵਿਧਾਨ ਦਿੰਦਾ ਹੈ। ਫਿਰ ਵੀ ਅਗਰ ਇਹ ਉਹਨਾਂ ਨੂੰ ਕੋਈ ਇਸ ਆਰਟੀਕਲ ਤੋਂ ਕੋਈ ਦਿੱਕਤ ਹੈ ਤਾਂ ਪੰਜਾਬ ਦੇ ਅੰਦਰ ਤਾਂ ਜਿਹੜੀ ਸਿੱਖਾਂ ਦੀ ਪ੍ਰਤੀਨਿਧਤਾ ਕਰਦੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਦੀ ਕੇਂਦਰ ਦੇ ਵਿੱਚ ਵੀ ਸਰਕਾਰ ਰਹੀ ਹੈ, ਉਹ ਭਾਈਵਾਲ ਰਹੇ ਹੈ। ਤਾਂ ਉਹ ਆਪਣਾ ਜਿਹੜਾ ਇੱਥੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਕੇਂਦਰ ਦੇ ਵਿੱਚ ਸੰਵਿਧਾਨਕ ਸੋਧ ਵਾਸਤੇ ਜਾਂ ਜੋ ਉਹ ਚਾਹੁੰਦੇ ਆ, ਜੋ ਉਹਨਾਂ ਨੂੰ ਠੀਕ ਨਹੀਂ ਲੱਗਦਾ, ਉਹ ਸੋਧ ਕਰਵਾ ਸਕਦੇ ਆ। ਸੰਵਿਧਾਨ ਇਸ ਗੱਲ ਦੀ ਉਸ ਨੂੰ ਇਜਾਜ਼ਤ ਦਿੰਦਾ, ਅਨੁਮਤੀ ਦਿੰਦਾ ਹੈ ਕਿ ਤੁਸੀਂ ਉਸ ਟਾਈਮ ਤੇ ਬਾਬਾ ਸਾਹਿਬ ਵੀ ਕਹਿੰਦੇ ਆ ਕਿ ਇਹ ਉਸ ਸਮੇਂ ਦੀ ਸੰਵਿਧਾਨ ਸਭਾ ਦੇ ਵਿਚਾਰ ਸੀ। ਅਗਰ ਲੋੜਾਂ ਅਨੁਸਾਰ ਜਾਂ ਇਸ ਤਰ੍ਹਾਂ ਲੱਗਦਾ ਕਿ ਇਹਦੇ 'ਚ ਹੋਰ ਵਾਧਾ ਕੀਤਾ ਜਾਣਾ ਚਾਹੀਦਾ, ਕੋਈ ਘਾਟਾ ਕੀਤਾ ਜਾਣਾ ਚਾਹੀਦਾ, ਤਾਂ ਭਾਰਤੀ ਸੰਵਿਧਾਨ ਇਸ ਗੱਲ ਦੀ ਜਿਹੜਾ ਹੈ ਉਹ ਇਜਾਜ਼ਤ ਦਿੰਦਾ ਹੈ। ਤਾਂ ਉਹ ਕਿਤੇ ਨਾ ਕਿਤੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਹਰ ਚੀਜ਼ ਕੀਤੀ ਜਾ ਸਕਦੀ ਹੈ। ਪਰ ਮੈਨੂੰ ਇਹ ਲੱਗਦਾ ਹੈ ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਅਸਲ 'ਚ ਉਹਨਾਂ ਨੇ ਇੱਕ ਜਿਹੜੀ ਹੈਗੀ ਆ ਸ਼ੜਯੰਤਰ ਹੈ, ਕਨਸਪੀਰੇਸੀ ਕੀਤੀ ਜਾਂਦੀ ਹੈ ਤਾਂ ਕਿ ਜਿਹੜੇ ਸੰਵਿਧਾਨਕ ਹੱਕ, ਖਾਸ ਤੌਰ ਤੇ ਦਲਿਤਾਂ ਦੇ, ਪਛੜਿਆਂ ਦੇ, OBC ਦੇ ਜਿਹੜੇ ਸੰਵਿਧਾਨਕ ਹੱਕ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਸਾਬੋਤਾਜ ਕਰਨ ਵਾਸਤੇ ਬਾਬਾ ਸਾਹਿਬ ਨੂੰ ਟਾਰਗੇਟ ਕੀਤਾ ਜਾ ਰਿਹਾ, ਭਾਰਤੀ ਸੰਵਿਧਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਮੈਨੂੰ ਇਸ ਤਰ੍ਹਾਂ ਦਾ ਲੱਗਦਾ ਹੈ। ਹਾਂਜੀ।